Pro Punjab Tv ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ। ਇਸ ਵੇਲੇ ਦੀ ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਮਾਫੀਆ ਕਿੰਗ, ਖਤਰਨਾਕ ਡੌਨ ਗੈਂਗਸਟਰ ਮੁਖਤਾਰ ਅੰਸਾਰੀ ਦਾ ਦੇਹਾਂਤ ਹੋ ਗਿਆ। ਮੁਖਤਾਰ ਅੰਸਾਰੀ ਦੀ ਜੇਲ੍ਹ ਦੇ ਅੰਦਰ ਮੌਤ ਹੋ ਗਈ ਹੈ। ਵੱਡੀ ਖਬਰ ਇਹ ਨਿਕਲ ਕੇ ਸਾਹਮਣੇ ਆ ਰਹੀ ਹੈ, ਮੁਖਤਾਰ ਅੰਸਾਰੀ ਨੇ ਦਮ ਤੋੜਿਆ ਹੈ। ਜੇਲ੍ਹ ਦੇ ਅੰਦਰ ਮੁਖਤਾਰ ਅੰਸਾਰੀ ਦੀ ਮੌਤ ਹੋਈ ਹੈ। ਬਹੁਤ ਵੱਡੀ ਖਬਰ, ਯੂਪੀ ਦੀ ਬਾਂਦਾ ਜੇਲ੍ਹ ਦੇ ਵਿੱਚ ਬੰਦ ਸੀ ਮੁਖਤਾਰ ਅੰਸਾਰੀ ਔਰ ਹੁਣ ਮੁਖਤਾਰ ਅੰਸਾਰੀ ਦੀ ਮੌਤ ਹੋ ਗਈ ਹੈ। ਵੱਡੀ ਖਬਰ ਦੱਸ ਰਹੇ ਤੁਹਾਨੂੰ ਲਗਾਤਾਰ, ਮੁਖਤਾਰ ਅੰਸਾਰੀ ਦੀ ਮੌਤ ਹੋ ਗਈ ਹੈ। ਮੁਖਤਾਰ ਅੰਸਾਰੀ ਜੇਲ੍ਹ ਦੇ ਵਿੱਚ ਲੰਬੇ ਸਮੇਂ ਤੋਂ ਬੰਦ ਸੀ। ਪਹਿਲਾਂ ਗੈਂਗਸਟਰ, ਫਿਰ ਪੋਲੀਟੀਸ਼ੀਅਨ ਬਣਦਾ, ਲੀਡਰ ਬਣਦਾ ਮੁਖਤਾਰ ਅੰਸਾਰੀ ਔਰ ਉਸ ਤੋਂ ਬਾਅਦ ਫਿਰ ਆਪਣੇ ਕਾਲੇ ਕਾਰਨਾਮਿਆਂ ਕਰਕੇ ਜੇਲ੍ਹ ਜਾਣਾ ਪੈਂਦਾ ਉਸ ਨੂੰ ਔਰ ਜੇਲ੍ਹ ਦੇ ਵਿੱਚ ਹੁਣ ਮੌਤ ਹੋ ਗਈ ਹੈ ਮੁਖਤਾਰ ਅੰਸਾਰੀ ਦੀ। ਬਹੁਤ ਵੱਡੀ ਖਬਰ, ਪੰਜਾਬ ਦੇ ਨਾਲ ਵੀ ਲਿੰਕ ਰਿਹਾ ਹੈ ਮੁਖਤਾਰ ਅੰਸਾਰੀ ਦਾ। ਕਿਹਦੇ ਨਾਲ ਕਿਵੇਂ ਲਿੰਕ ਰਿਹਾ ਉਹ ਵੀ ਦੱਸਾਂਗੇ। ਮੁਖਤਾਰ ਅੰਸਾਰੀ ਨੇ ਮੋਹਾਲੀ ਦੇ ਬਹੁਤ ਵੱਡੇ ਇੱਕ ਬਿਲਡਰ ਦੇ ਕੋਲੋਂ ਫਿਰੌਤੀ ਮੰਗੀ ਸੀ। ਇਸ ਤਰ੍ਹਾਂ ਦਾ ਕੇਸ ਉਹਦੇ ਉੱਪਰ ਦਰਜ ਸੀ ਔਰ ਉਸੇ ਬਿਹਾਫ ਤੇ ਉਸ ਨੂੰ ਰੋਪੜ ਜੇਲ੍ਹ ਦੇ ਅੰਦਰ ਵੀ ਬੰਦ ਰੱਖਿਆ ਸੀ। ਤਕਰੀਬਨ ਦੋ ਸਾਲ ਤੋਂ ਵੱਧ ਸਮਾਂ ਮੁਖਤਾਰ ਅੰਸਾਰੀ ਰੋਪੜ ਜੇਲ੍ਹ ਦੇ ਵਿੱਚ ਬੰਦ ਰਿਹਾ ਸੀਗਾ ਔਰ ਰੋਪੜ ਜੇਲ੍ਹ 'ਚ ਇਸ ਤਰ੍ਹਾਂ ਦੇ ਇਲਜ਼ਾਮ ਵੀ ਲੱਗਦੇ ਕਿ ਬਹੁਤ ਐਸ਼ ਦੀ ਜ਼ਿੰਦਗੀ ਜਿਹੜੀ ਹੈ ਉਸਨੇ ਬਿਤਾਈ ਰੋਪੜ ਜੇਲ੍ਹ ਦੇ ਵਿੱਚ ਔਰ ਹੁਣ ਮੌਤ ਹੋ ਗਈ ਹੈ। ਉਸਨੇ ਆਪਣੇ ਬੇਟੇ ਨਾਲ ਵੀ ਗੱਲ ਕੀਤੀ ਸੀ, ਦੱਸਿਆ ਜਾ ਰਿਹਾ ਏਬੀਪੀ ਨਿਊਜ਼ ਨੂੰ ਇੰਟਰਵਿਊ ਦਿੱਤਾ ਉਸਦੇ ਬੇਟੇ ਨੇ ਹੁਣੇ ਔਰ ਉਸਨੇ ਇਹ ਗੱਲ ਕਹੀ ਹੈ ਕਿ ਮੇਰੇ ਪਿਤਾ ਨੂੰ ਜ਼ਹਿਰ ਦਿੱਤਾ ਗਿਆ। ਇਸ ਤਰ੍ਹਾਂ ਦਾ ਕਲੇਮ ਉਸਨੇ ਕੀਤਾ। ਕਿੰਨਾ ਸੱਚੀ ਹੈ ਗੱਲ ਇਹ ਤਾਂ ਉਹ ਜਾਣਦੇ ਜਾਂ ਪੋਸਟਮਾਰਟਮ ਰਿਪੋਰਟ ਦੇ ਵਿੱਚ ਇਹ ਗੱਲ ਸਾਫ਼ ਹੋ ਪਾਏਗੀ। ਪਰ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ ਕਿਉਂਕਿ ਸ਼ਾਮੀ ਉਹ ਕਹਿੰਦੇ ਕਿ ਮੇਰੀ ਗੱਲ ਹੋਈ ਆ ਔਰ ਮੇਰੇ ਪਿਤਾ ਜੀ ਨੇ ਇਹ ਗੱਲ ਕਹੀ ਹੈ ਕਿ ਮੈਨੂੰ ਸ਼ਾਇਦ ਜ਼ਹਿਰ ਦਿੱਤਾ ਜਾ ਰਿਹਾ, ਮੇਰੀਆਂ ਆਂਤੜੀਆਂ ਬਹੁਤ ਅੰਦਰੋਂ ਸੜ ਰਹੀਆਂ ਨੇ, ਬਹੁਤ ਪਰੇਸ਼ਾਨ ਆ ਮੈਂ, ਬਹੁਤ ਦੁਖੀ ਆ। ਇਹ ਗੱਲ ਕਹੀ ਹੈ ਮੁਖਤਾਰ ਅੰਸਾਰੀ ਨੇ ਆਪਣੇ ਬੇਟੇ ਨੂੰ ਔਰ ਉਹਨਾਂ ਦੇ ਬੇਟੇ ਨੇ ਟੀਵੀ ਚੈਨਲ ਦੇ ਨਾਲ ਗੱਲਬਾਤ ਕਰਦਿਆਂ ਇਹ ਗੱਲ ਕਹੀ ਹੈ। ਤਾਂ ਵੱਡੀ ਖਬਰ ਇਹ ਨਿਕਲ ਕੇ ਸਾਹਮਣੇ ਆ ਰਹੀ ਹੈ, ਖਤਰਨਾਕ ਗੈਂਗਸਟਰ ਮੁਖਤਾਰ ਅੰਸਾਰੀ ਦੀ ਜੇਲ੍ਹ ਦੇ ਵਿੱਚ ਮੌਤ ਹੋ ਗਈ ਹੈ। ਹਾਰਟ ਅਟੈਕ ਆਇਆ ਦੱਸਿਆ ਜਾ ਰਿਹਾ ਹੈ ਮੁਖਤਾਰ ਅੰਸਾਰੀ ਨੂੰ ਔਰ ਮੁਖਤਾਰ ਅੰਸਾਰੀ ਦੀ ਹੁਣ ਮੌਤ ਹੋ ਗਈ ਹੈ। ਤਾਜ਼ਾ ਤਸਵੀਰਾਂ ਵੀ ਨਿਕਲ ਕੇ ਸਾਹਮਣੇ ਆਈਆਂ ਨੇ। ਇੱਕ ਪਾਸੇ ਫਾਈਲ ਤਸਵੀਰਾਂ ਦਿਖਾ ਰਹੇ ਹਾਂ, ਜਦੋਂ ਰੋਪੜ ਜੇਲ੍ਹ ਤੋਂ ਲਿਆਂਦਾ ਜਾ ਰਿਹਾ ਸੀ ਉਸ ਨੂੰ, ਮੋਹਾਲੀ ਦੀ ਕੋਰਟ ਦੀ ਇਹ ਤਸਵੀਰ ਹੈ ਮੁਖਤਾਰ ਅੰਸਾਰੀ ਦੀ ਹੈ ਜਿਹੜੀ ਤੁਸੀਂ ਦੇਖ ਰਹੇ ਹੋ। ਵੀਲ ਚੇਅਰ ਤੇ ਲਿਆਂਦਾ ਗਿਆ ਸੀ ਮੁਖਤਾਰ ਅੰਸਾਰੀ ਨੂੰ ਪੁਲਿਸ ਮੁਲਾਜ਼ਮਾਂ ਦੇ ਵੱਲੋਂ। ਇਹ ਮੋਹਾਲੀ ਦੇ ਵੀਡੀਓ ਨੇ ਔਰ ਦੂਸਰੇ ਪਾਸੇ ਅੱਜ ਦੇ ਤਸਵੀਰ ਵੀ ਤੁਹਾਨੂੰ ਦਿਖਾਉਂਦੇ ਆ। ਮੁਖਤਾਰ ਅੰਸਾਰੀ ਖਤਰਨਾਕ ਗੈਂਗਸਟਰ ਜੋ ਕਿ ਮੌਤ ਹੋ ਗਈ ਹੈ ਹੁਣ ਮੁਖਤਾਰ ਅੰਸਾਰੀ ਦੀ ਔਰ ਪੰਜਾਬ ਦੇ ਨਾਲ ਵੀ ਲਿੰਕ ਰਿਹਾ, ਪੰਜਾਬ ਦੇ ਲੀਡਰਾਂ ਦੇ ਨਾਲ ਵੀ ਲਿੰਕ ਰਿਹਾ, ਡਿੰਪੀ ਚੰਦਭਾਨ ਦੇ ਨਾਲ ਵੀ ਲਿੰਕ ਰਿਹਾ ਮੁਖਤਾਰ ਅੰਸਾਰੀ ਦਾ। ਔਰ ਡਿੰਪੀ ਚੰਦਭਾਨ ਕਹਿੰਦੇ ਯੂਪੀ ਜਾਂਦਾ ਸੀ ਤਾਂ ਮੁਖਤਾਰ ਅੰਸਾਰੀ ਦਾ ਦਾ ਪੂਰਾ ਹੱਥ ਹੁੰਦਾ ਸੀ ਡਿੰਪੀ ਚੰਦਭਾਨ ਦੇ ਉੱਪਰ ਔਰ ਡਿੰਪੀ ਚੰਦਭਾਨ ਦੇ ਨਾਲ ਵੀ ਲਿੰਕ ਰਹੇ ਆ ਮੁਖਤਾਰ ਅੰਸਾਰੀ ਦੇ। ਪੰਜਾਬ ਦੇ ਵਿੱਚ ਆਉਂਦਾ ਜਾਂਦਾ ਰਿਹਾ, ਪੰਜਾਬ 'ਚ ਕਹਿੰਦੇ ਕਾਰੋਬਾਰ ਵੀ ਉਸਨੇ ਕੀਤਾ ਕਈ ਬਦਮਾਸ਼ਾਂ ਦੇ ਨਾਲ ਮਿਲ ਕੇ। ਤਾਂ ਮੋਹਾਲੀ ਦੇ ਇੱਕ ਬਹੁਤ ਵੱਡੇ ਬਿਲਡਰ ਦੇ ਕੋਲੋਂ, ਬਹੁਤ ਮਸ਼ਹੂਰ ਬਿਲਡਰ ਆ ਇੱਕ ਮੋਹਾਲੀ ਦਾ, ਔਰ ਉਸ ਬਿਲਡਰ ਦੇ ਕੋਲੋਂ ਫਿਰੌਤੀ ਵੀ ਮੰਗੀ ਸੀ ਔਰ ਕੇਸ ਉਹਦੇ ਉੱਪਰ ਦਰਜ ਸੀਗਾ ਮੋਹਾਲੀ ਦੇ ਬਿਲਡਰ ਤੋਂ ਪੈਸੇ ਲੈਣ ਮੰਗਣ ਦਾ, ਫਿਰੌਤੀ ਮੰਗਣ ਦਾ। ਔਰ ਉਸ ਤੋਂ ਬਾਅਦ ਫਿਰ ਮੁਖਤਾਰ ਅੰਸਾਰੀ ਨੂੰ ਲਿਆਂਦਾ ਜਾਂਦਾ, ਰੋਪੜ ਜੇਲ੍ਹ ਦੇ ਵਿੱਚ ਰੱਖਿਆ ਜਾਂਦਾ ਔਰ ਹੁਣ ਜੇਲ੍ਹ 'ਚ ਮੁਖਤਾਰ ਅੰਸਾਰੀ ਦੀ ਮੌਤ ਹੋ ਗਈ ਹੈ ਔਰ ਉਸਨੇ ਆਪਣੇ ਬੇਟੇ ਨੂੰ ਫੋਨ ਤੇ ਅੱਜ ਕਿਹਾ ਸੀ ਕਿ ਮੈਨੂੰ ਜ਼ਹਿਰ ਦਿੱਤਾ ਜਾ ਰਿਹਾ। ਇਸ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਇਹ ਤਾਂ ਪੜਤਾਲ ਕਰੇਗੀ ਪੁਲਿਸ ਜਾਂ ਫਿਰ ਪੋਸਟਮਾਰਟਮ ਰਿਪੋਰਟ 'ਚ ਆਏਗਾ। ਪਰ ਪੰਜਾਬ ਦੀ ਰੋਪੜ ਜੇਲ੍ਹ ਦੇ ਵਿੱਚ ਵੀ ਬੰਦ ਰਿਹਾ ਸੀ ਮੁਖਤਾਰ ਅੰਸਾਰੀ। ਮੁਖਤਾਰ ਅੰਸਾਰੀ ਦੇ ਬਾਰੇ ਦੱਸ ਦਿੰਦੇ ਹਾਂ। ਮੁਖਤਾਰ ਅੰਸਾਰੀ ਦੀ ਮੌਤ ਤੋਂ ਬਾਅਦ ਯੂਪੀ ਦੇ ਵਿੱਚ ਅਲਰਟ ਜਾਰੀ ਕਰ ਦਿੱਤਾ ਗਿਆ ਔਰ ਉੱਥੇ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ ਕਿ ਕਿਸ ਤਰੀਕੇ ਦੇ ਨਾਲ ਯੂਪੀ ਦੇ ਵਿੱਚ ਸਿਕਿਉਰਿਟੀ ਟਾਈਟ ਕਰ ਦਿੱਤੀ ਗਈ ਹੈ। ਜਿਹੜੇ ਇਲਾਕਿਆਂ ਦੇ ਵਿੱਚ ਮੁਖਤਾਰ ਅੰਸਾਰੀ ਦਾ ਦਬਦਬਾ, ਮੁਖਤਾਰ ਅੰਸਾਰੀ ਦੇ ਪਰਿਵਾਰ ਦਾ ਰਸੂਖ ਹੈ, ਉਸ ਇਲਾਕੇ ਦੇ ਵਿੱਚ ਖਾਸ ਤੌਰ ਤੇ, ਕਿਉਂਕਿ ਪੂਰਵਾਂਚਲ ਦਾ ਇਲਾਕਾ, ਪੂਰਵਾਂਚਲ ਦੇ ਇਲਾਕੇ ਦਾ ਡੌਨ ਕਿਹਾ ਜਾਂਦਾ ਸੀ ਮੁਖਤਾਰ ਅੰਸਾਰੀ ਨੂੰ, ਤਾਂ ਗਾਜੀਪੁਰ 'ਚ ਮੁਖਤਾਰ ਅੰਸਾਰੀ ਦੇ ਘਰ ਦੇ ਵਿੱਚ ਸਮਰਥਕ ਜੁਟਣੇ ਸ਼ੁਰੂ ਹੋ ਗਏ ਆ। ਮੁਖਤਾਰ ਦੇ ਘਰ ਦੇ ਬਾਹਰ ਸੁਰੱਖਿਆ ਵਧਾ ਦਿੱਤੀ ਗਈ ਹੈ। ਮਾਫੀਆ ਕਿੰਗ ਮੁਖਤਾਰ ਅੰਸਾਰੀ ਦੀ ਮੌਤ ਹੋ ਗਈ ਹੈ। ਮੁਖਤਾਰ ਅੰਸਾਰੀ ਗਾਣਿਆਂ ਦੇ ਵਿੱਚ ਵੀ ਜ਼ਿਕਰ ਆਉਂਦਾ ਰਿਹਾ ਮੁਖਤਾਰ ਅੰਸਾਰੀ ਦਾ, ਪੰਜਾਬੀ ਗਾਣਿਆਂ ਦੇ ਵਿੱਚ ਵੀ ਜ਼ਿਕਰ ਹੋਇਆ ਮੁਖਤਾਰ ਦਾ ਔਰ ਮੁਖਤਾਰ ਅੰਸਾਰੀ ਦੀ ਹਾਰਟ ਅਟੈਕ ਦੇ ਨਾਲ ਹੁਣ ਮੌਤ ਹੋ ਗਈ ਹੈ। ਜੇਲ੍ਹ ਦੇ ਵਿੱਚ ਦੱਸਿਆ ਜਾ ਰਿਹਾ ਕਿ ਮੁਖਤਾਰ ਅੰਸਾਰੀ ਨੂੰ ਦਿਲ ਦਾ ਦੌਰਾ ਪਿਆ ਸੀ, ਹਾਰਟ ਅਟੈਕ ਆਇਆ ਸੀ ਮੁਖਤਾਰ ਅੰਸਾਰੀ ਨੂੰ ਔਰ ਉਸ ਤੋਂ ਬਾਅਦ ਮੁਖਤਾਰ ਅੰਸਾਰੀ ਨੇ ਦਮ ਤੋੜ ਦਿੱਤਾ ਔਰ ਮੁਖਤਾਰ ਅੰਸਾਰੀ ਦੀ ਮੌਤ ਹੋ ਗਈ ਹੈ। ਹੁਣ ਮੁਖਤਾਰ ਦਾ ਪਰਿਵਾਰ ਜਿਹੜਾ ਉਹ ਰੋ ਰਿਹਾ। ਮੁਖਤਾਰ ਦਾ ਪਰਿਵਾਰ ਕਹਿ ਰਿਹਾ ਕਿ ਸਾਜ਼ਿਸ਼ ਹੋਈ ਹੈ ਸਾਡੇ ਨਾਲ, ਜੇਲ੍ਹ ਦੇ ਅੰਦਰ ਬੈਠੇ ਮੇਰੇ ਪਿਤਾ ਨੂੰ ਮਰਵਾਇਆ ਗਿਆ, ਇਸ ਤਰ੍ਹਾਂ ਦੀ ਗੱਲ ਉਹਨਾਂ ਦੇ ਵੱਲੋਂ ਕਹੀ ਗਈ। ਹਾਲਾਂਕਿ ਹਾਰਟ ਅਟੈਕ ਦਾ ਵੀ ਦਾਅਵਾ ਕੀਤਾ ਜਾ ਰਿਹਾ, ਪ੍ਰਸ਼ਾਸਨ ਕਹਿ ਰਿਹਾ ਕਿ ਹਾਰਟ ਅਟੈਕ ਦੇ ਨਾਲ ਮੌਤ ਹੋਈ ਹੈ ਮੁਖਤਾਰ ਅੰਸਾਰੀ ਦੀ। ਪੰਜ ਵਾਰ ਮੁਖਤਾਰ ਅੰਸਾਰੀ ਐਮਐਲਏ ਰਿਹਾ, ਪੰਜ ਵਾਰ ਮੁਖਤਾਰ ਅੰਸਾਰੀ ਐਮਐਲਏ ਜਿੱਤਿਆ ਔਰ ਪਹਿਲਾਂ ਬਹੁਜਨ ਸਮਾਜਵਾਦੀ ਪਾਰਟੀ ਦੇ ਨਾਲ ਔਰ ਉਸ ਤੋਂ ਬਾਅਦ ਫਿਰ ਜਦੋਂ ਉਸ ਨੂੰ ਸਜ਼ਾ ਹੋਈ ਤਾਂ ਫਿਰ ਉਸ ਤੋਂ ਬਾਅਦ ਨਾਤਾ ਤੋੜ ਲਿਆ ਗਿਆ ਸੀਗਾ। ਤਾਂ ਰਾਤ ਅੱਠ ਵੱਜ ਕੇ ਪੱਚੀ ਮਿੰਟ ਤੇ ਹਸਪੀਟਲ ਲਿਆਂਦਾ ਗਿਆ ਸੀ ਮੁਖਤਾਰ ਅੰਸਾਰੀ ਨੂੰ, ਤਕਰੀਬਨ ਦੋ ਘੰਟੇ ਤੋਂ ਵੱਧ ਸਮਾਂ ਪਹਿਲਾਂ ਹਸਪੀਟਲ ਲਿਆਂਦਾ ਗਿਆ ਸੀ ਔਰ ਐਂਬੂਲੈਂਸ ਦੀ ਇੱਕ ਤਸਵੀਰ ਨਿਕਲ ਕੇ ਸਾਹਮਣੇ ਆਈ ਹੈ। ਜਦੋਂ ਐਂਬੂਲੈਂਸ 'ਚੋਂ ਉਤਾਰਿਆ ਜਾਂਦਾ ਉਸ ਨੂੰ ਤਾਂ ਉਸਦਾ ਹੱਥ ਜਿਸ ਤਰੀਕੇ ਨਾਲ ਥੱਲੇ ਨੂੰ ਜਾਂਦਾ ਤਾਂ ਉੱਥੋਂ ਹੀ ਅੰਦਾਜ਼ਾ ਲੱਗ ਰਿਹਾ ਸੀ ਕਿ ਹਸਪੀਟਲ ਲਿਆਉਂਦੇ ਸਮੇਂ ਹੀ ਸ਼ਾਇਦ ਮੁਖਤਾਰ ਅੰਸਾਰੀ ਦੀ ਮੌਤ ਹੋ ਗਈ ਸੀ। ਐਂਬੂਲੈਂਸ ਦੇ ਵਿੱਚ ਸ਼ਾਇਦ ਉਸਨੇ ਦਮ ਤੋੜ ਦਿੱਤਾ ਜਾਂ ਫਿਰ ਜੇਲ੍ਹ 'ਚ ਹੀ ਦਮ ਤੋੜ ਦਿੱਤਾ ਸੀ। ਤਾਂ ਨੌ ਡਾਕਟਰਾਂ ਦੀ ਟੀਮ ਜਿਹੜੀ ਹੈ ਉਹ ਇਲਾਜ ਕਹਿੰਦੇ ਕਿ ਉਹਨਾਂ ਨੇ ਸ਼ੁਰੂ ਵੀ ਕੀਤਾ ਸੀ, ਪਰ ਹਾਰਟ ਅਟੈਕ ਦੇ ਨਾਲ ਮੁਖਤਾਰ ਅੰਸਾਰੀ ਦੀ ਮੌਤ ਹੋ ਗਈ ਹੈ। ਨੌ ਡਾਕਟਰਸ ਦੀ ਟੀਮ ਨੇ ਕਹਿੰਦੇ ਕਿ ਮੁਖਤਾਰ ਅੰਸਾਰੀ ਦਾ ਇਲਾਜ ਸ਼ੁਰੂ ਕੀਤਾ ਸੀ, ਇਹ ਦੱਸਿਆ ਜਾ ਰਿਹਾ। ਤਾਂ ਮੈਡੀਕਲ ਬੁਲੇਟਿਨ ਵੀ ਜਾਰੀ ਹੋਇਆ ਔਰ ਉਹਦੇ ਵਿੱਚ ਦੱਸਿਆ ਜਾ ਰਿਹਾ ਕਿ ਹਾਰਟ ਅਟੈਕ ਦੇ ਨਾਲ ਮੁਖਤਾਰ ਅੰਸਾਰੀ ਦੀ ਮੌਤ ਹੋ ਗਈ ਹੈ। ਇਹ ਇਸ ਤਰ੍ਹਾਂ ਦੀ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ। ਔਰ ਉੱਥੇ ਹੀ ਮੁਖਤਾਰ ਅੰਸਾਰੀ ਦੇ ਬਾਰੇ ਵੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਮੁਖਤਾਰ ਅੰਸਾਰੀ ਬਹੁਤ ਚਰਚਾ ਦੇ ਵਿੱਚ ਰਿਹਾ, ਪੂਰੇ ਦੇਸ਼ ਦੇ ਵਿੱਚ ਉਸਨੇ ਆਪਣਾ ਸਿੱਕਾ ਕਾਇਮ ਕਰਨਾ ਚਾਹਿਆ ਔਰ ਮੁਖਤਾਰ ਅੰਸਾਰੀ ਦੇ ਘਰ ਦੇ ਬਾਹਰ ਸਿਕਿਉਰਿਟੀ ਟਾਈਟ ਕਰ ਦਿੱਤੀ ਗਈ ਹੈ। ਤਸਵੀਰਾਂ ਵੀ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ। ਪੈਰਾਮਿਲਟਰੀ ਫੋਰਸ ਮਾਫੀਆ ਕਿੰਗ ਦੇ ਘਰ ਦੇ ਬਾਹਰ ਤਾਇਨਾਤ ਕਰ ਦਿੱਤੀ ਹੈ ਤਾਂ ਕਿ ਕੋਈ ਹੁੜਦੰਗ ਨਾ ਹੋਵੇ, ਤਾਂ ਕਿ ਕੋਈ ਮੁਖਤਾਰ ਅੰਸਾਰੀ ਦੇ ਜੋ ਸਮਰਥਕ ਨੇ ਉਹ ਜੋ ਹੈ ਉਹ ਮਾਹੌਲ ਨਾ ਖਰਾਬ ਕਰ ਸਕਣ। ਇਸ ਤਰ੍ਹਾਂ ਦੀ ਗੱਲ ਨੂੰ ਦੇਖਦਿਆਂ ਹੋਇਆਂ ਯੂਪੀ ਪ੍ਰਸ਼ਾਸਨ ਨੇ ਸਿਕਿਉਰਿਟੀ ਟਾਈਟ ਕਰ ਦਿੱਤੀ ਹੈ। ਤਾਂ ਮੁਖਤਾਰ ਅੰਸਾਰੀ ਦੀ ਮੌਤ ਹੋ ਗਈ ਹੈ। ਜੇਲ੍ਹ ਦੇ ਅੰਦਰ ਮੁਖਤਾਰ ਅੰਸਾਰੀ ਨੂੰ ਦੱਸਿਆ ਜਾ ਰਿਹਾ ਕਿ ਦਿਲ ਦਾ ਦੌਰਾ ਪਿਆ ਪਿਆ ਹੈ ਔਰ ਬੈਰਕ ਦੇ ਵਿੱਚ ਦੱਸਿਆ ਜਾ ਰਿਹਾ ਕਿ ਬੇਹੋਸ਼ ਮਿਲਿਆ ਸੀ ਮੁਖਤਾਰ ਅੰਸਾਰੀ, ਕਿਉਂਕਿ ਮੀਡੀਆ ਰਿਪੋਰਟਸ ਦੇ ਹਿਸਾਬ ਦੇ ਨਾਲ ਇਹ ਜਾਣਕਾਰੀ ਵੀ ਨਿਕਲ ਕੇ ਸਾਹਮਣੇ ਆ ਰਹੀ ਹੈ। ਤਾਂ ਬਾਂਦਾ ਜੇਲ੍ਹ ਦੇ ਵਿੱਚ ਸਾਬਕਾ ਐਮਐਲਏ ਮੁਖਤਾਰ ਅੰਸਾਰੀ ਨੂੰ ਦਿਲ ਦਾ ਦੌਰਾ ਦੌਰਾ ਪਿਆ, ਜਿੱਥੇ ਕਿ ਆਪਣੀ ਜੇਲ੍ਹ ਦੀ ਬੈਰਕ ਦੇ ਵਿੱਚ ਹੀ ਬੇਹੋਸ਼ੀ ਦੀ ਹਾਲਤ ਦੇ ਵਿੱਚ ਉਹ ਮਿਲਿਆ ਸੀ। ਉਸ ਤੋਂ ਬਾਅਦ ਉਸ ਨੂੰ ਹਸਪੀਟਲ 'ਚ ਭਰਤੀ ਕਰਵਾਇਆ ਗਿਆ। ਤਾਂ ਕੁਝ ਦਿਨ ਪਹਿਲਾਂ ਹੀ ਅੰਸਾਰੀ ਨੇ ਦਾਅਵਾ ਕੀਤਾ ਸੀ ਕਿ ਉਸ ਨੂੰ ਜ਼ਹਿਰ ਦੇ ਕੇ ਮਾਰਨ ਦੀ ਕੋਸ਼ਿਸ਼ ਹੋ ਸਕਦੀ ਹੈ। ਇਸ ਵਿੱਚ ਹੁਣ ਉਸ ਦੀ ਤਬੀਅਤ ਖਰਾਬ ਹੋਈ ਔਰ ਉਸ ਤੋਂ ਬਾਅਦ ਮੈਡੀਕਲ ਕਾਲਜ 'ਚ ਮੁਖਤਾਰ ਨੂੰ ਭਰਤੀ ਕਰਵਾਇਆ ਗਿਆ ਸੀ ਔਰ ਜੇਲ੍ਹ ਦੇ ਵਿੱਚ ਹੀ ਉਸ ਦੀ ਮੌਤ ਹੋ ਗਈ ਹੈ। ਹਾਰਟ ਅਟੈਕ ਆਇਆ ਦੱਸਿਆ ਜਾ ਰਿਹਾ ਮੁਖਤਾਰ ਅੰਸਾਰੀ ਨੂੰ। ਔਰ ਉੱਥੇ ਹੀ ਕੁਝ ਦਿਨ ਪਹਿਲਾਂ ਇੱਕ ਲੈਟਰ ਜ਼ਰੀਏ ਵੀ ਉਸਨੇ ਖੁਲਾਸੇ ਕੀਤੇ ਸੀ, ਦਾਅਵੇ ਕੀਤੇ ਸੀ। ਉਹਨੇ ਕਿਹਾ ਸੀ ਕਿ ਜਿਸ ਤਰੀਕੇ ਦੇ ਨਾਲ ਉਹਨੇ ਇੱਕ ਜੱਜ ਨੂੰ ਲੈਟਰ ਵੀ ਜੱਜ ਨੂੰ ਲੈਟਰ ਵੀ ਲਿਖਿਆ ਸੀਗਾ ਕਿ ਉੱਨੀ ਮਾਰਚ ਨੂੰ ਜੋ ਉਸ ਨੂੰ ਖਾਣਾ ਦਿੱਤਾ ਗਿਆ ਸੀ ਉਹਦੇ ਵਿੱਚ ਕੋਈ ਜ਼ਹਿਰੀਲੀ ਚੀਜ਼ ਸੀਗੀ, ਕੋਈ ਜ਼ਹਿਰ ਸੀਗਾ, ਇਸ ਤਰ੍ਹਾਂ ਦਾ ਦਾਅਵਾ ਉਸਨੇ ਕੀਤਾ ਸੀਗਾ। ਔਰ ਇਸ ਖਾਣੇ ਨੂੰ ਖਾਣ ਤੋਂ ਬਾਅਦ ਉਹਦੀ ਤਬੀਅਤ ਕਹਿੰਦੇ ਵਿਗੜ ਗਈ ਸੀ, ਹੱਥ ਪੈਰ ਦੀਆਂ ਨਸਾਂ ਦੇ ਵਿੱਚ ਤੇਜ਼ ਦਰਦ ਹੋਇਆ ਔਰ ਹੱਥ ਪੈਰ ਠੰਡੇ ਪੈਣ ਲੱਗੇ ਸੀ, ਜਿਵੇਂ ਮੌਤ ਹੋ ਜਾਣੀ ਹੁੰਦੀ ਹੈ। ਤਾਂ ਇਸ ਤਰ੍ਹਾਂ ਦਾ ਲੈਟਰ ਉਸਨੇ ਜੱਜ ਨੂੰ ਲਿਖਿਆ ਸੀਗਾ। ਤਾਂ ਲੈਟਰ ਦੇ ਵਿੱਚ ਲਿਖਿਆ ਸੀ ਕਿ ਮੈਨੂੰ ਘਬਰਾਹਟ ਹੋ ਰਹੀ ਸੀ ਔਰ ਉਸ ਦੇ ਨਾਲ ਹੀ ਉਹਨੇ ਕਿਹਾ ਕਿ ਮੇਰਾ ਸਹੀ ਤਰੀਕੇ ਦੇ ਨਾਲ ਇਲਾਜ ਕਰਾ ਦਿਓ, ਚਾਲੀ ਦਿਨ ਪਹਿਲਾਂ ਵੀ ਮੈਨੂੰ ਜ਼ਹਿਰੀਲਾ ਖਾਣਾ ਦਿੱਤਾ ਗਿਆ। ਇਹ ਦਾਅਵਾ ਕੀਤਾ ਗਿਆ ਸੀ, ਇੱਕ ਲੈਟਰ ਲਿਖਿਆ ਸੀ ਮੁਖਤਾਰ ਅੰਸਾਰੀ ਨੇ। ਔਰ ਜਨਸੱਤਾ ਦੀ ਖਬਰ ਹੈ, ਜਨਸੱਤਾ ਦੀ ਖਬਰ ਦੇ ਮੁਤਾਬਕ ਇਹ ਅਸੀਂ ਦੱਸ ਰਹੇ ਹਾਂ ਤੁਹਾਨੂੰ ਡਿਟੇਲਸ ਜਿਹੜੀ ਖਬਰ ਉਹਨਾਂ ਨੇ ਛਾਪੀ ਹੈ। ਤਾਂ ਉੱਥੇ ਹੀ ਇਹ ਲੈਟਰ ਜ਼ਰੀਏ ਉਸਨੇ ਦਾਅਵਾ ਵੀ ਕੀਤਾ ਸੀ ਔਰ ਉੱਥੇ ਹੀ ਉਹਨੇ ਕਿਹਾ, ਉਹਨਾਂ ਨੂੰ ਖਾਰਜ ਕਰ ਦਿੱਤਾ ਸੀ ਜੇਲ੍ਹ ਪ੍ਰਸ਼ਾਸਨ ਨੇ ਆਰੋਪਾਂ ਨੂੰ ਕਿ ਜਿਹੜੇ ਦੋਸ਼ ਲਾ ਰਿਹਾ ਮੁਖਤਾਰ ਅੰਸਾਰੀ ਉਹ ਨੌ ਸੌ ਹੋਰ ਵੀ ਕੈਦੀ ਖਾਂਦੇ ਆ ਖਾਣਾ, ਕਿਉਂਕਿ ਨੌ ਸੌ ਦੇ ਕਰੀਬ, ਹਜ਼ਾਰ ਦੇ ਕਰੀਬ ਕੈਦੀ ਉਸ ਜੇਲ੍ਹ ਦੇ ਅੰਦਰ ਬੰਦ ਨੇ ਔਰ ਜਿਹੜਾ ਖਾਣਾ ਬਾਕੀਆਂ ਨੂੰ ਜਾਂਦਾ ਉਹੀ ਖਾਣਾ ਕਹਿੰਦੇ ਮੁਖਤਾਰ ਅੰਸਾਰੀ ਨੂੰ ਜਾਂਦਾ ਔਰ ਉਹੀ ਖਾਣਾ ਜਿਹੜਾ ਉਹ ਪੁਲਿਸ ਦੇ ਅਧਿਕਾਰੀ ਤੇ ਮੁਲਾਜ਼ਮ ਖਾਂਦੇ ਆ। ਇਹ ਇਸ ਤਰ੍ਹਾਂ ਦੀ ਗੱਲ ਉਹਨਾਂ ਦੇ ਵੱਲੋਂ ਕਹੀ ਗਈ ਸੀ। ਤਾਂ ਹੁਣ ਜਿਹੜਾ ਪਰਿਵਾਰ ਆ ਗਾਜੀਪੁਰ ਤੋਂ ਰਵਾਨਾ ਹੋ ਗਿਆ ਬਾਂਦਾ ਬਾਂਦਾ ਵਾਲੇ ਪਾਸੇ, ਜਿੱਥੇ ਮੈਡੀਕਲ ਕਾਲਜ ਦੇ ਵਿੱਚ ਉਸ ਨੂੰ ਭਰਤੀ ਕਰਵਾ ਕਰਵਾਇਆ ਗਿਆ ਸੀ। ਤਾਂ ਆਈਸੀਯੂ ਦੇ ਵਿੱਚ ਮੁਖਤਾਰ ਅੰਸਾਰੀ ਦੀ ਮੌਤ ਹੋ ਗਈ ਹੈ। ਸਿਹਤ ਮੁਖਤਾਰ ਦੀ ਵਿਗੜੀ ਸੀਗੀ ਔਰ ਛਾਉਣੀ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ ਪੂਰਾ ਇਲਾਕਾ। ਡੀਐਮ ਤੇ ਐਸਪੀ ਵੀ ਮੌਕੇ ਦੇ ਉੱਪਰ ਪਹੁੰਚੇ ਆ। ਤਾਂ ਮਾਫੀਆ ਕਿੰਗ, ਖਤਰਨਾਕ ਡੌਨ, ਗੈਂਗਸਟਰ, ਜੋ ਮਰਜ਼ੀ ਕਹੋ ਮੁਖਤਾਰ ਅੰਸਾਰੀ, ਕਿਉਂਕਿ ਬਹੁਤ ਵੱਡਾ ਬਦਮਾਸ਼ ਸੀ ਮੁਖਤਾਰ ਅੰਸਾਰੀ ਔਰ ਮੁਖਤਾਰ ਅੰਸਾਰੀ ਆਪਣਾ ਸਿੱਕਾ ਪੂਰੇ ਦੇਸ਼ ਦੇ ਵਿੱਚ ਕਾਇਮ ਕਰਨਾ ਚਾਹੁੰਦਾ ਸੀ। ਪੰਜਾਬ ਦੇ ਵਿੱਚ ਵੀ ਉਸ ਦਾ ਨੈਟਵਰਕ ਸੀ, ਡਿੰਪੀ ਚੰਦਭਾਨ ਦੇ ਨਾਲ ਉਸਦੇ ਬਹੁਤ ਚੰਗੇ ਰਿਸ਼ਤੇ ਸੀ ਔਰ ਡਿੰਪੀ ਦੇ ਸਿਰ ਤੇ ਮੁਖਤਾਰ ਦਾ ਹੱਥ ਸੀਗਾ। ਇਸ ਤਰ੍ਹਾਂ ਦੀਆਂ ਗੱਲਾਂ ਅਕਸਰ ਕਹੀਆਂ ਜਾਂਦੀਆਂ ਨੇ ਔਰ ਉਸਦੇ ਲਿੰਕ ਵੀ ਸੀ ਔਰ ਦੱਸਿਆ ਜਾ ਰਿਹਾ ਕਿ ਹੌਸਲਾ ਵੀ ਉਹਨੂੰ ਮੁਖਤਾਰ ਅੰਸਾਰੀ ਤੋਂ ਹੀ ਮਿਲਿਆ ਸੀ ਔਰ ਮੁਖਤਾਰ ਅੰਸਾਰੀ ਦੀ ਹੁਣ ਮੌਤ ਹੋ ਗਈ ਹੈ। ਮੁਖਤਾਰ ਅੰਸਾਰੀ ਨੂੰ ਜੇਲ੍ਹ ਦੇ ਵਿੱਚ ਦਿਲ ਦਾ ਦੌਰਾ ਪਿਆ, ਇਸ ਤਰ੍ਹਾਂ ਦੀ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ। ਔਰ ਉੱਤਰ ਪ੍ਰਦੇਸ਼ ਤੋਂ ਉੱਤਰ ਪ੍ਰਦੇਸ਼ ਦੇ ਮਊ ਇਲਾਕੇ ਤੋਂ ਮੁਖਤਾਰ ਅੰਸਾਰੀ ਪੰਜ ਵਾਰ ਐਮਐਲਏ ਰਿਹਾ। ਤਾਂ ਗੈਂਗਸਟਰ ਸੀ, ਗੈਂਗਸਟਰ ਤੋਂ ਫਿਰ ਪੋਲੀਟੀਸ਼ੀਅਨ ਬਣ ਗਿਆ ਮੁਖਤਾਰ ਅੰਸਾਰੀ। ਔਰ ਇਹ ਵੀ ਕਿਹਾ ਜਾਂਦਾ ਕਿ ਗੁੰਡਿਆਂ ਦੀ ਆਖਰੀ ਪਨਾਹ ਰਾਜਨੀਤੀ ਹੁੰਦੀ ਹੈ ਔਰ ਉਸੇ ਹਿਸਾਬ ਨਾਲ ਰਾਜਨੀਤੀ ਦੇ ਵਿੱਚ ਆਉਂਦਾ ਮੁਖਤਾਰ ਅੰਸਾਰੀ ਵੀ, ਉਸ ਨੂੰ ਫਿਰ ਸਜ਼ਾ ਹੋ ਜਾਂਦੀ ਹੈ। ਸਜ਼ਾ ਹੋਣ ਤੋਂ ਬਾਅਦ ਫਿਰ ਉਹ ਇਲੈਕਸ਼ਨ ਨਹੀਂ ਲੜਦਾ। ਤਾਂ ਮਊ ਤੋਂ ਪੰਜ ਵਾਰ ਐਮਐਲਏ ਰਿਹਾ ਸੀ ਮੁਖਤਾਰ ਅੰਸਾਰੀ ਔਰ ਬਹੁਜਨ ਸਮਾਜਵਾਦੀ ਪਾਰਟੀ ਦੇ ਉਮੀਦਵਾਰ ਦੇ ਤੌਰ ਤੇ ਦੋ ਵਾਰ ਰਿਹਾ ਔਰ ਉਸ ਤੋਂ ਬਾਅਦ ਫਿਰ ਉਸਨੇ ਆਪਣੀ ਪਾਰਟੀ ਵੀ ਬਣਾਈ ਮੁਖਤਾਰ ਅੰਸਾਰੀ ਨੇ। ਔਰ ਮੁਖਤਾਰ ਅੰਸਾਰੀ ਦੀ ਹੁਣ ਮੌਤ ਹੋ ਗਈ ਆ ਔਰ ਯੋਗੀ ਆਦਿੱਤਿਆਨਾਥ ਹੁਣਾਂ ਦੇ ਨਾਲ ਵੀ ਛੱਤੀ ਦਾ ਅੰਕੜਾ ਰਿਹਾ, ਯੋਗੀ ਆਦਿੱਤਿਆਨਾਥ ਹੁਣਾਂ ਦੇ ਨਾਲ ਉਹਦੀ ਬਣਦੀ ਨਹੀਂ ਸੀ ਔਰ ਇਸ ਤਰ੍ਹਾਂ ਇਸੇ ਚੀਜ਼ ਨੂੰ ਲੈ ਕੇ ਉਹ ਕਲੇਮ ਵੀ ਕਰਦਾ ਰਿਹਾ ਅਕਸਰ। ਤਾਂ ਹੁਣ ਮੌਤ ਹੋ ਗਈ ਹੈ ਮੁਖਤਾਰ ਅੰਸਾਰੀ ਦੀ। ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜੇਲ੍ਹ ਦੇ ਅੰਦਰ ਮੁਖਤਾਰ ਅੰਸਾਰੀ ਦੀ ਮੌਤ ਹੋ ਗਈ ਹੈ। ਮੁਖਤਾਰ ਨੇ ਦਾਅਵਾ ਕੀਤਾ ਸੀ ਕਿ ਮੈਨੂੰ ਜ਼ਹਿਰ ਦਿੱਤਾ ਜਾ ਰਿਹਾ, ਜਿਸ ਦਾ ਖੰਡਨ ਪ੍ਰਸ਼ਾਸਨ ਨੇ ਕੀਤਾ ਸੀ ਕਿ ਇਹੋ ਜਿਹਾ ਕੁਝ ਵੀ ਨਹੀਂ ਹੈ। ਔਰ ਉੱਥੇ ਹੀ ਮੁਖਤਾਰ ਅੰਸਾਰੀ ਦੀ ਮੌਤ ਹੋਈ ਹੈ ਔਰ ਮੁਖਤਾਰ ਦੇ ਘਰ ਦੇ ਬਾਹਰ ਸਿਕਿਉਰਿਟੀ ਵਧਾ ਦਿੱਤੀ ਹੈ ਤਾਂ ਕਿ ਉਸ ਦੇ ਜੋ ਸਮਰਥਕ ਹੈ ਰੌਲਾ ਰੱਪਾ ਨਾ ਕਰ ਸਕਣ, ਮਾਹੌਲ ਨਾ ਖਰਾਬ ਕਰ ਸਕਣ। ਪਰ ਦੱਸਦੇ ਹਾਂ ਤੁਹਾਨੂੰ ਕਿ ਹਸਪੀਟਲ ਦੇ ਅੰਦਰ ਮੁਖਤਾਰ ਅੰਸਾਰੀ ਨੇ ਦਮ ਤੋੜ ਦਿੱਤਾ।